ਸਵਾਗਤ ਆ ਰੌਂਡ ਫਾਰਮ ਤੇ ਪਹੁੰਚੇ ਆ ਮੂੰਗਫਲੀ ਦੀ ਕਾਸ਼ਤ ਕੀਤੀ ਗਈ ਹੈ ਕੀ ਕਹਿਣਾ ਚਾਹੂਗੇ ਅੱਜ ਦੇ ਨੌਜਵਾਨ ਜਿਹੜੇ ਨਵੇਂ ਖੇਤੀ ਦੇ ਨਾਲ ਜੁੜੇ ਨੇ ਕਿਤੇ ਵਿਦੇਸ਼ਾਂ ਵੱਲ ਵੀ ਬਧੇਰੇ ਦੌੜ ਲੱਗੀ ਆ ਲੱਗਦਾ ਨਹੀਂ ਕਿ ਨੌਜਵਾਨਾਂ ਨੂੰ ਆਪਣੇ ਖੇਤਾਂ 'ਚ ਰਹਿ ਕੇ ਰਵਾਇਤੀ ਫਸਲਾਂ ਵੱਲ ਮੁੜਨਾ ਚਾਹੀਦਾ ਆ ਦੇਖੋ ਜੀ ਜਿਵੇਂ ਅਸੀਂ ਸਾਰੇ ਜਾਣਦੇ ਆ ਬਹੁਤ سارے ਸਾਡੇ ਨੌਜਵਾਨ ਆ ਜਿਹੜੇ ਪਹਿਲਾਂ ਵਿਦੇਸ਼ਾਂ ਵੱਲ ਜਾਣ ਦੀ ਆਡ ਲੱਗੀ ਰਹੀ ਆ ਉਹਨਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਸਾਡੇ ਬਜ਼ੁਰਗ ਬੀਜ ਦੇ ਸੀਗੇ ਅੱਜ ਆਪਾਂ ਦੇਖ ਰਹੇ ਆ ਮੂੰਗਫਲੀ ਦੀ ਫਸਲ ਅਸੀਂ ਬਿਜਾਈ ਸੀ ਸਾਡੇ ਰੌਤਾ ਫਾਰਮ ਤੇ ਔਰ ਇਹਦੇ ਵਿੱਚ ਇੱਕ ਤੇਲ ਬੀਜ ਫਸਲ ਆ ਇਹ ਜੋ ਤੇਲ ਵੀ ਨਿਕਲਦਾ ਇਹਨੂੰ ਇਸ ਫਸਲ ਨੂੰ ਗਰੀਬਾਂ ਦੇ ਬਾਦਾਮ ਵੀ ਕਿਹਾ ਜਾਂਦਾ ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਆ ਔਰ ਇਹਦੇ ਤੇ ਖਰਚਾ ਵੀ ਬਿਲਕੁਲ ਨਹੀਂ ਆਉਂਦਾ ਇਹ ਮਿੱਟੀ ਦੇ ਵਿੱਚ ਤੁਸੀਂ ਵੇਖੋ ਜੜੀਆਂ ਦੀਆਂ ਗੰਡਾਂ ਨੇ ਤਾਕਤ ਦੇ ਰਹੀਆਂ ਨੇ ਸਾਡੀ ਅਸੀਂ ਮਿੱਟੀ ਵੀ ਬਚਾ ਸਕਦੇ ਆ ਔਰ ਇਹਨੂੰ ਪਾਣੀ ਆ ਜਿਹੜੇ ਖਾਸ ਕਰਕੇ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਉਹਦੇ ਲਈ ਪਾਣੀ ਵੀ ਬਚਾਵਾਂਗੇ ਔਰ ਨੌਜਵਾਨ ਜਿਵੇਂ ਸਹਾਇਕ ਧੰਦੇਆਂ ਦੇ ਵਿੱਚ ਅਸੀਂ ਦੇਖਦੇ ਆ ਵੀ ਆਪਾਂ ਪਸ਼ੂ ਪਾਲਣ ਕਰਦੇ ਆ ਔਰ ਇਹ ਜਿਹੜੇ ਲੋਕ ਬੱਕਰੀਆਂ ਵੀ ਪਾਲਦੇ ਆ ਇਹਦਾ ਜਿਹੜਾ ਉੱਪਰਲਾ ਆਪਾਂ ਜਦੋਂ ਫੋਲੀਏਜ ਨੂੰ ਕੱਟਦੇ ਆ ਜਿਹੜੇ ਉਹ ਵੀ ਜਿਹੜਾ ਪਸ਼ੂਆਂ ਦੇ ਲਈ ਇਹਨਾਂ ਪੋਸਟਿਕ ਦਤਤਾ ਵੀ ਉਹ ਆਪਾਂ ਪਸ਼ੂਆਂ ਨੂੰ ਵੀ ਪਾ ਸਕਦੇ ਆ ਔਰ ਜਿਹੜੀ ਥੱਲੇ ਨਹੀਂ ਪੋਸਟਿਕ ਜਿਹੜੀ ਖੁਰਾਕ ਆਪਾਂ ਇਹਦੀ ਖਾਣੀ ਹੈ ਦਾਣੇ ਜਿਹੜੇ ਬਾਅਦ ਚ ਮੋਫਲੀ ਆ ਕਿਉਂਕਿ ਸਾਡੇ ਪੰਜਾਬ ਦੇ ਤਿਉਹਾਰ ਵੀ ਇਹਦੇ ਨਾਲ ਜੁੜੇ ਹੋਏ ਆ ਲੋਹੜੀ ਆਉਣ ਵਾਲੀ ਆ ਤਾਂ ਆਪਾਂ ਲੋਹੜੀ ਦੇ ਉੱਤੇ ਸਾਰੇ ਮੋਫਲੀ ਵੰਡਦੇ ਆ ਪਰਿਵਾਰਾਂ ਦੇ ਵਿੱਚ ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਮੈਂ ਇਹੀ ਸੁਨੇਹਾ ਦੇਣਾ ਵੀ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਇਦਾਂ ਦੀਆਂ ਰਵਾਇਤੀ ਫਸਲਾਂ ਬੀਜੀਏ ਤੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਦਿਖਾਈਏ ਵੀ ਮੂਫਲੀ ਕਿਵੇਂ ਲੱਗਦੀ ਆ ਤੇ ਕਿੱਦਾਂ ਤੋੜੀ ਜਾਂਦੀ ਆ ਤੇ ਕਿੱਦਾਂ ਆਪਣੀ ਸਿਹਤ ਦੇ ਲਈ ਫਾਇਦੇਮੰਦ ਆ ਲੱਗਦਾ ਨਹੀਂ ਕਿ ਜੇ ਜੀਆਂ ਫਸਲਾਂ ਬੀਜੀਏ ਤਾਂ ਸਾਨੂੰ ਜਿਹੜੇ ਮਹਿੰਗੇ ਭਾਅ ਦੇ ਖੇਤੀ ਸੰਦ ਵੀ ਨਹੀਂ ਲੈਣੇ ਪੈਣੇ ਪਰਾਲੀ ਦੀਆਂ ਅੱਗਾਂ ਤੋਂ ਵੀ ਛਡਕਾਰਾ ਮਿਲੂਗਾ ਜੀ ਕਿਉਂਕਿ ਦੇਖੋ ਪਰਾਲੀ ਦੀ ਵੀ ਜਿੱਥੇ ਸਮੱਸਿਆ ਸਾਡੇ ਕੋਲ ਅੱਜ ਕੱਲ ਅਸੀਂ ਵੇਖਦੇ ਆ ਬੜੇ ਮਹਿੰਗੇ ਟਰੈਕਟਰ ਲੈਣੇ ਪੈਂਦੇ ਆ ਬੜੇ ਵੱਡੇ ਇੰਪਲੀਮੈਂਟ ਲੈਣੇ ਪੈਂਦੇ ਆ ਹਾਲਾਂਕਿ ਸਰਕਾਰ ਵੱਲੋਂ ਸਬਸਿਡੀਆਂ ਅਸੀਂ ਦੇ ਰਹੇ ਆਂ ਤੇ ਪਰ ਇਹਦੇ ਉੱਤੇ ਦੇਖੋ ਕੋਈ ਪਰਾਲੀ ਬਣਨੂ ਹੀ ਨਹੀਂਗੀ ਤਾਂ ਪਰਾਲੀ ਦੀ ਸਮੱਸਿਆ ਸਾਡਾ ਵਾਤਾਵਰਨ ਵੀ ਸਾਫ਼ ਰਹਿੰਦਾ ਔਰ ਇਹਦੇ ਵਿੱਚ ਇੱਕ ਗੱਲ ਹੋਰ ਆ ਜਿਹੜੀ ਲੇਬਰ ਆ ਆਪਾਂ ਹੱਥੀ ਜਦੋਂ ਲੇਬਰ ਲਾਵਾਂਗੇ ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਦੇ ਸਕਦੇ ਆ ਕਿਉਂਕਿ ਹੱਥੀ ਵੱਢਾਂਗੇ ਫਿਰ ਆਪਾਂ ਨੂੰ ਪੱਟਿਆ ਜਾਊਗਾ ਤੇ ਤੋੜਿਆ ਜਾਊਗਾ ਤੇ ਅਸੀਂ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬੇਰੁਜ਼ਗਾਰ ਨੌਜਵਾਨ ਉਹ ਇੱਕ ਰੁਜ਼ਗਾਰ ਦਾ ਸਾਧਨ ਵੀ ਬਣ ਸਕਦਾ ਹੈ ਡਾਕਟਰ ਸਾਹਿਬ ਅੱਜ ਰੌਣ ਤਾਂ ਖੇਤੀਬਾੜੀ ਫਾਰਮ ਤੇ ਪਹੁੰਚੇ ਆ ਪਹਿਲੀ ਵਾਰ ਜਿਹੜੀ ਮੂੰਗਫਲੀ ਦੀ ਜਿਹੜੀ ਕਾਸ਼ਤਾ ਉਹ ਕੀਤੀ ਗਈ ਹੈ ਵਿਭਾਗ ਵੱਲੋਂ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਜਿਹੜੀ ਮੋਖਲੀ ਦੀ ਫਸਲ ਉਸਰ ਦੀ ਜੇ ਜਾਗਰੂਕ ਕੀਤਾ ਜਾਵੇ ਤਾਂ ਹੋ ਸਕਦਾ ਹੈ ਕਿ ਬਦਲਾਵ ਆਣ ਆ ਸਕਦੇ ਆ ਅਸੀਂ ਜੀ ਪਹਿਲੀ ਵਾਰ ਸਰਕਾਰੀ ਬੀਜ ਫਾਰਮ ਦੇ ਉੱਤੇ ਨੂਂਫਲੀ ਦੀ ਫਸਲ ਜਿਹੜੀ ਹੈ ਇਹ 2 ਕਿੱਲੇ ਅਸੀਂ ਬਜਵਾਈ ਆ ਇਹਦੇ ਜਿਹੜਾ ਬੀ ਪੈਂਦਾ ਜੀ ਇਹ 35 ਤੋਂ 45 ਕਿਲੋ ਗਿਰੀ ਜਿਹੜੀ ਹੈਗੀ ਆ ਪ੍ਰਤੀ ਏਕੜ ਪੈਂਦੀ ਆ ਤੇ ਇਸ ਦਾ ਜਿਹੜਾ ਝਾੜ ਹੈਗਾ ਜਿਹੜੀ ਇਸ ਵੈਰੈਟੀ ਗਰਨਾਰ 4 ਆ ਇਹ ਗੁਜਰਾਤ ਦੀ ਵੈਰੈਟੀ ਆਈ ਸੀ ਸਾਡੇ ਕੋਲੇ ਇਹਦਾ ਚਾਰ 7.5 ਕੁਆਂਟਲ ਪ੍ਰਤੀ ਏਕੜ ਤੇ ਜੇ ਆਪਾਂ ਉਸ حساب ਨਾਲ ਲਾ ਕੇ ਚੱਲੀਏ ਇਹ 7.5 ਕੁਆਂਟਲ ਆਪਣੇ ਨਿਕਲਦੀ ਆ ਤੇ ਇਸ ਦਾ ਦਾ ਮਾਰਕੀਟ ਪ੍ਰਾਈਸ ਇਸ ਵਕਤ ਜੇ ਆਪਾਂ ਲਾ ਕੇ ਜੜੀ 70 ਤੋਂ 75000 ਰੁਪਿਆ ਪ੍ਰਤੀ ਏਕੜ ਆ ਤੇ ਦੂਸਰਾ ਇਸ ਨੂੰ ਕੋਈ ਵੀ ਸਪਰੇ ਨਹੀਂ ਹੁੰਦੀ ਕਿੜਾ ਮਕੌੜਾ ਨਾ ਮਾਤਰਾ ਨਾ ਹੀ ਇਸ ਤੇ ਖਾਦ ਜਿਹੜੀ ਹੈਗੀ ਉਹ ਪੈਂਦੀ ਆ ਤੇ ਪਾਣੀ ਜਿਹੜੇ ਹੈਗੇ ਆ ਇਹਨੂੰ ਜੇ ਆਪਣੇ ਕੋਲ ਦੋ ਆ ਜਾਂ ਤਿੰਨ ਪਾਣੀ ਆਪਣੇ ਨਾਲ ਬਹੁਤ ਵਧੀਆ ਦੋ ਤਿੰਨ ਪਾਣੀਆਂ ਦੇ ਨਾਲ ਜਿਹੜੀ ਇਹ ਫਸਲ ਵਧੀਆ ਹੋ ਸਕਦੀ ਆ ਤੁਸੀਂ ਦੇਖੋ ਵੀ ਅਸੀਂ ਨੂੰ ਕੋਈ ਪਾਣੀ ਨਹੀਂ ਲਾਇਆ ਸਿਰਫ بارش ਦੇ ਪਾਣੀ ਨਾਲ ਹੀ ਇਹ ਇੰਨੀ ਵਧੀਆ ਮਤਲਬ ਆਈ ਆ ਅਸੀਂ ਲੇਟ ਹੋ ਗਏ ਸੀ ਕਿਉਂਕਿ ਉਸ ਤੋਂ بارش ਆਉਣ ਲੱਗੀਆਂ ਸੀ ਇਹਦੀ ਬਜਾਈ ਲੇਟ ਆ ਪਰ ਫਿਰ ਵੀ ਤੁਸੀਂ ਇਹਦਾ ਝਾੜ ਜਿਹੜਾ ਹੈਗਾ ਉਹ ਦੇਖ ਸਕਦੇ ਆ ਅੰਡਰ ਸਾਬ ਲੱਗਦਾ ਨਹੀਂ ਕਿ ਜਿਹੜੀਆਂ ਦੂਸਰੀਆਂ ਫਸਲਾਂ ਤੋਂ ਇਹ ਜ਼ਿਆਦਾ ਲਾਹੇਵੰਦ ਆ ਕਿਉਂਕਿ ਖਰਚੇ ਵੀ ਘੱਟ ਆ ਤੇ ਨਿਕਲਦੀ ਵੀ ਬਹੁਤ ਆ 80000 ਤੋਂ ਉੱਪਰ ਜਾਂਦੀ ਹੈ ਇਕੱਲੇ ਦੀ ਹਾਂਜੀ ਇਸ ਦਾ ਇਹ ਤੁਸੀਂ ਸਹੀ ਕਿਹਾ ਵੀ ਇਸ ਦਾ ਜਿਹੜਾ ਹੈਗਾ ਝਾੜ ਵੱਧ ਹੋਣ ਕਰਕੇ ਸਾਤੋਂ ਵੱਡੀ ਗੱਲ ਨਾਲ ਜੀ ਆਪਾਂ ਪਾਣੀ ਦੀ ਬਚਤ ਵੀ ਕਰ ਸਕਦੇ ਆ। ਜ਼ਮੀਨ ਦਾ ਜਿਹੜਾ ਆਪਣਾ ਹੈਗਾ ਪਾਣੀ ਆਪਣਾ ਥੱਲੇ ਜਾ ਰਿਹਾ। ਇਹਨੂੰ ਆਪਾਂ ਜੂਨ ਜੁਲਾਈ ਦੇ ਵਿੱਚ ਬੀਜ ਕੇ ਕਣਕ ਤੋਂ ਪਹਿਲਾਂ ਇਹਨੂੰ ਆਪਾਂ ਕੱਢ ਸਕਦੇ ਆ। ਪਾਣੀ ਦੀ ਬਚਤ ਆ, ਖਰਚੇ ਦੀ ਬਚਤ ਆ। ਇਸ ਤੇ ਕੋਈ ਖਾਦ ਨਹੀਂ ਪੈਂਦੀ। ਤੁਸੀਂ ਦੇਖੋ ਵੀ ਨਾਡਿਊਲਸ ਬਣੇ ਪਿਆ। ਆਹ ਵੇਖੋ ਨਿੱਕੇ ਨਿੱਕੇ। ਇਹ ਨਾਈਟ੍ਰੋਜਨ ਸਟੋਰ ਕਰਦੇ ਆ ਜਿਹਨੂੰ ਕਹਿੰਦੇ ਆਪਾਂ ਜ਼ਮੀਨ ਦੇ ਵਿੱਚ ਜੇ ਨਾਈਟ੍ਰੋਜਨ ਆ ਜਾਂਦੀ ਆ। ਅਗਲੀ ਫਸਲ ਵਾਸਤੇ ਉਹ ਬਹੁਤ ਹੀ ਵਧੀਆ ਇਹ ਬਣ ਜਾਂਦੀ ਆ। ਜੇ ਆਪਾਂ ਇਹਨੂੰ ਇਹਨੂੰ ਫਰਵਰੀ ਮਾਰਚ ਚ ਵੀ ਆਪਾਂ ਲਾ ਸਕਦੇ ਆ ਡਾਕਟਰ ਸਾਹਿਬ ਜੇ ਕਿਸਾਨ ਇਹ ਚੀਜ਼ਾਂ ਲਾਉਣ ਤਾਂ ਸਾਨੂੰ ਝੋਨੇ ਪਰਾਲੀ ਦੀਆਂ ਸਮੱਸਿਆ ਤੋਂ ਵੀ ਦੂਰ ਹੋਣਾ ਪੈਣਾ ਹਾਂਜੀ ਇਸ ਤੋਂ ਪਰਾਲੀ ਤੋਂ ਵੀ ਆਪਾਂ ਬਚ ਜਾਾਂਗੇ ਜੀ ਆਪਣੀ ਜ਼ਮੀਨ ਦੀ ਸਿਹਤ ਵੀ ਚੰਗੀ ਬਣ ਜੂਗੀ ਤੇ ਜਿਹੜੀ ਆਪਾਂ ਇੱਕ ਸਾਫ਼ ਸੁਥਰੀ ਫਸਲ ਇਹਦੀ ਇੰਟਰਨੈਸ਼ਨਲ ਮਾਰਕੀਟ ਵੀ ਇਹਦੀ ਜਿਹੜੀ ਹੈਗੀ ਆ ਮੂੰਗਫਲੀ ਦੀ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਲੋੜ ਆ ਇਸ ਵਕਤ ਆਪਾਂ ਜਿਹੜੀ ਮੂੰਗਫਲੀ ਆ ਉਹ ਦੂਜੀਆਂ ਸਟੇਟਾਂ ਚੋਂ ਮੰਗਾ ਕੇ ਜਿਹੜੀ ਆਪਾਂ ਖਾ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਦੀ ਹੁਣ ਕਾਸ਼ਟ ਘਟ ਗਈ ਆ ਤੇ ਸਾਡਾ ਉਪਰਾਲਾ ਇਹੀ ਆ ਇਹ ਕਿਸਾਨਾਂ ਨੂੰ ਇਹਨਾਂ ਰਵਾਇਤੀ ਫਸਲਾਂ ਵੱਲ ਅਸੀਂ ਲੈ ਕੇ ਚੱਲੀਏ ਲੱਗਦਾ ਨਹੀਂ ਕਿ ਸਰ ਕਿਸਾਨਾਂ ਨੂੰ ਵੀ ਇੱਥੇ ਲਿਆ ਕੇ ਦਿਖਾਉਣਾ ਚਾਹੀਦਾ ਫਾਰਮ ਤੇ ਟੀਮਾਂ ਬਣਾ ਕੇ ਪਿੰਡਾਂ ਵਿੱਚੋਂ ਕਿ ਜਿਹੜੇ ਕਿਸਾਨ ਵੀਰ ਉਤਸ਼ਾਹਿਤ ਹੋਣ ਤੁਸੀਂ ਕਿਹਾ ਕਿ ਆਉਣ ਵਾਲੇ ਦਿਨਾਂ ਚਾਹੀ ਟੀਮਾਂ ਲਿਆ ਰਹੇ ਹਾਂਜੀ ਅਸੀਂ ਪਹਿਲਾਂ ਵੀ ਇੱਥੇ ਕਿਸਾਨ ਬਹੁਤ ਕਿਸਾਨਾਂ ਨੂੰ ਇੱਥੇ ਫਸਲ ਜਦੋਂ ਬੀਜੀ ਸੀ ਉਹ ਦਿਖਾਇਆ ਸੀਗਾ ਜਿਸ ਤਰ੍ਹਾਂ ਫਸਲ ਹੁੰਦੀ ਆ ਹੁਣ ਵੀ ਅਸੀਂ ਜਿਹੜੀ ਹੈਗੇ ਆ ਵਾਰ-ਵਾਰ ਕਿਸਾਨ ਇੱਥੇ ਆਪ ਹੀ ਖੁਦ ਹੀ ਆ ਰਹੇ ਆ ਉਹ ਆ ਕੇ ਦੇਖ ਰਹੇ ਆ ਕਿਉਂਕਿ ਬਾਹਲੇ ਨੂੰ ਤਾਂ ਇਹ ਨਹੀਂ ਪਤਾ ਵੀ ਇਹ ਮੂੰਗਫਲੀ ਉੱਪਰ ਲੱਗਦੀ ਆ ਕਿ ਜ਼ਮੀਨ ਦੇ ਹੇਠਾਂ ਲੱਗਦੀ ਆ ਤੇ ਕਿਵੇਂ ਲੱਗਦੀ ਆ ਉਹਨਾਂ ਵਾਸਤੇ ਇੱਕ ਨਵੀਂ ਚੀਜ਼ ਆ ਤੇ ਬਹੁਤ ਹੀ ਕਿਸਾਨ ਜਿਹੜੇ ਹੈਗੇ ਉਤਸ਼ਾਹਤ ਆ ਤੇ ਸਾਡਾ ਇਹ ਅਗਲੀ ਵਾਰੀ ਹੋਊਗਾ ਵੀ ਅਸੀਂ ਬੀ ਲੈ ਕੇ ਕਿਸਾਨਾਂ ਨੂੰ ਮੰਡਿਗੇ ਤੇ ਇਸ ਫਸਲ ਵੱਲ ਅਸੀਂ ਉਤਸ਼ਾਹਤ ਕਰੀਏ ਡਾਕਟਰ ਸਾਹਿਬ ਸਾਲ 'ਚ ਕਿੰਨੇ ਵਾਰ ਲੱਗਦੀ ਆ ਸਰ ਇਹ ਦੋ ਵਾਰ ਲੱਗ ਸਕਦੀ ਆ ਜੀ ਇਹਨੂੰ ਅਸੀਂ ਫਰਵਰੀ ਮਾਰਚ ਦੇ ਵਿੱਚ ਵੀ ਲਗਾ ਸਕਦੇ ਆ ਤੇ ਜੁਲਾਈ ਜੂਨ ਜੁਲਾਈ 'ਚ ਵੀ ਲੱਗ ਸਕਦੇ ਆ ਕਿਹੜੀ ਵਿਧੀ ਨਾਲ ਲਾਈ ਗਈ ਸੀ ਤੇ ਕੋਈ ਨਵੀਂ ਕਾਰਡ ਵੀ ਸਾਹਮਣੇ ਆਈ ਆ ਜੀ ਹਾਂਜੀ ਇਸ ਨੂੰ ਜੇ ਇਹ ਹੀ ਵੱਟਾਂ ਆਲੂ ਵਾਲੀਆਂ ਵੱਟਾਂ ਪਾ ਕੇ ਤੇ ਚੁੰਡੀਆਂ ਨਾਲ ਲਵਾ ਦਈਏ ਤਾਂ ਬਹੁਤ ਹੀ ਵਧੀਆ ਇਹਦਾ ਝਾੜ ਹੁੰਦਾ ਤੇ ਉਦੋਂ ਜ਼ਮੀਨ ਪੋਲੀ ਹੋ ਜਾਂਦੀ ਆ ਕਿਉਂਕਿ ਇਹਦੇ ਫੁੱਲ ਜਿਹੜੇ ਹੈਗੇ ਆ ਇਹ ਉੱਪਰ ਲੱਗਦੇ ਆ ਇਹ ਫੁੱਲ ਜ਼ਮੀਨ ਦੇ ਵਿੱਚ ਜਾਂਦੇ ਆ ਥੱਲੇ ਜਾ ਕੇ ਮੂੰਫੜੀ ਬੰਦੀ ਆ ਜਿੰਨੀ ਥਾਂ ਪੋਲੀ ਹੋਊਗੀ ਉਹਨੇ ਦਾ ਝਾੜ ਜਿਹੜਾ ਹੈਗਾ ਉਹ ਵਧ ਹੁੰਦਾ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰੋ ਕਿਸਾਨ ਭਰਾਵਾਂ ਨੂੰ ਅਪੀਲ ਆ ਜੀ ਵੀ ਨਵੀਆਂ ਜਿਹੜੀਆਂ ਉਤਸ਼ਾਹ ਪ੍ਰਾਣੀਆਂ ਫਸਲਾਂ ਨਵੀਆਂ ਨਹੀਂ ਕਹਿ ਸਕਦੇ ਰਵਾਇਤੀ ਫਸਲਾਂ ਵੱਲ ਮੁੜੋ ਆਪਣੀ ਜ਼ਮੀਨ ਦੀ ਤੇ ਆਪਣੇ ਪਾਣੀ ਦੀ ਬਚਤ ਕਰੋ ਲੱਗਦਾ ਕਿ ਜੇ ਕਰੇ ਜੇ ਆ ਫਸਲਾਂ ਬੀਜਾਂਗੇ ਸਾਡੇ ਬੱਚਿਆਂ ਨੂੰ ਵੀ ਪ੍ਰਾਤਨ ਫਸਲਾਂ ਬਾਰੇ ਗਿਆਨ ਮਿਲੂਗਾ ਉਹਨਾਂ ਨੂੰ ਗਿਆਨ ਵੀ ਮਿਲੂਗਾ ਜੀ ਤੇ ਜਿਹੜਾ ਝਾੜ ਹੈਗਾ ਜੇ ਆਪਾਂ ਨੂੰ 70 75000 ਰੁਪਈਆ ਪ੍ਰਤੀ ਕਿੱਲਾ ਮਿਲ ਸਕਦਾ ਤੇ ਆਪਾਂ ਨੂੰ ਇਹ ਫਾਇਦਾ ਹੀ ਆ ਕਿਉਂਕਿ ਝੋਨੇ ਦਾ ਇਸ ਕੀ ਝਾੜ ਘਟ ਗਿਆ ਕਿਉਂਕਿ ਬਾਰਸ਼ਾਂ ਜਿਆਦਾ ਹੋ ਗਈਆਂ ਇਹ ਤੁਸੀਂ ਫਸਲ ਦੇਖ ਲਓ ਵੀ ਇਹ ਤੇ ਵੀ ਬਾਰਸ਼ਾਂ ਉਨੇ ਹੀ ਹੋਈਆਂ ਪਰ ਇਹਦਾ ਝਾੜ ਸਾਨੂੰ ਫਿਰ ਵੀ ਵਧੀਆ ਲੱਗਦਾ ਪਿਆ ਇਸ ਵਕਤ ਆ ਤੁਹਾਡੇ ਸਾਹਮਣੇ ਆ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇੱਕ ਬੂਟੇ ਨੂੰ ਇੰਨਾ ਇਹਨੂੰ ਫਲ ਪਿਆ ਗਿਆ ਲੱਗਦਾ 200 ਡੰਡਲ ਲੱਗੀ ਹੋਵੇ ਸੀ ਹਾਂ ਦੇਖ ਲਓ ਜੀ ਕਿੰਨੀ ਲੱਗੀ ਆ ਹਾਂ ਦੇਖੋ ਕਿੰਨੇ ਲੱਗੀ ਆ ਤੁਹਾਡੇ ਸਾਹਮਣੇ ਆ ਤੇ ਜੇ ਇਸ ਤਰ੍ਹਾਂ ਹੀ ਆਪਾਂ ਮਤਲਬ ਕਿ ਕਰੀਏ ਤੇ ਆਪਾਂ ਨੂੰ ਜਿਹੜੀ ਹੈਗੀ ਆ ਵਧੀਆ ਹੋ ਬਾਬੂ ਜੀ ਰੌਂਦਾ ਫਾਰਮ ਤੇ ਖੜੇ ਹੋ ਤੁਹਾਡੇ ਵੱਲੋਂ ਜਿਹੜੀ ਇਹ ਫਸਲ ਆ ਆਪ ਤਿਆਰ ਕੀਤੀ ਗਈ ਆ ਕੀ ਕਹਿਣਾ ਚਾਹੋਗੇ ਕਿਸਾਨਾਂ ਲਈ ਇਹ ਕਿਸਾਨਾਂ ਲਈ ਇੱਕ ਬਹੁਤ ਚੰਗੀ ਬੜੀ ਚੰਗੀ ਚੀਜ਼ ਆ ਦੇਖੋ ਇਹਦੀ ਇੱਕ ਇੱਕ ਚੀਜ਼ ਕਮ ਆਉਣ ਵਾਲੀ ਆ ਇਹਦਾ ਤੜਕ ਜਿਹੜਾ ਤਾਂ ਵਾਲਾ ਸਮਾਨ ਹੈ ਉਹ ਢੇਡ ਬੱਕਰੀ ਖਾਊਗੀ ਜਿਹੜਾ ਥੱਲੇ ਆ ਉਹ ਆਪਾਂ ਆਪ ਦਾ ਰਜਿਸਟਰ ਚਲਾਵਾਂ ਕਿੰਨੇ ਕਿ ਨਿਕਲਦੀ ਆ ਕਿੱਲੇ ਦੇ ਵਿੱਚੋਂ ਇਹ ਜੀ ਕਿੱਲੇ ਜੋ 80 ਦੇ 85 ਦੇ ਸਾਲਾਂ ਦੇ ਸਣੇ ਨੀਰੇ ਨੂਰੇ ਵੇਖ ਕੇ ਹੋ ਜਾਂਦੀ ਹੈ ਕਿੰਨੇ ਕੁਇੰਟਲ ਨਿਕਲਿਆ ਆਉਂਦੀ ਹੈ ਇਹਨਾਂ ਨੇ ਹੁਣ ਕਿਵੇਂ ਆਪਣੇ ਦੋ ਕਿੱਲੇ ਆ 10000 ਰੁਪਇਆ ਤਾਂ ਤੁਹਾਨੂੰ ਨੀਰੇ ਦਾ ਮਿਲ ਜਾਣਾ ਤੇ ਬਾਕੀ ਤੁਹਾਡਾ 75 8000 ਰੁਪਇਆ ਤੁਹਾਨੂੰ ਕਿੱਲੇ ਦਾ ਥੱਲੇੋਂ ਮਿਲ ਜਾਣਾ 8-9 ਕੁਇੰਟਲ ਨਿਕਲਦੀ ਆ ਨਿਕਲਿਆ ਆਉਂਦੀ ਆ ਲੱਗਦਾ ਨਹੀਂ ਕਿ ਸਾਡੇ ਕਿਸਾਨਾਂ ਨੂੰ ਇਧਰ ਇਹਨਾਂ ਫਸਲਾਂ ਵੱਲ ਜੋੜੇ ਜੇ ਫਸਲਾਂ ਕਿਸਾਨ ਆਉਣਗੇ ਕਿਸਾਨਾਂ ਦੀ ਅਜਿੱਤ ਬਣੂਗੀ ਪਾਣੀ ਬਚੂਗਾ ਸਾਰਾ ਕੁਝ ਚੰਗਾ ਰਹੂਗਾ ਤੇ ਦੇਸੀ ਮਤਲਬ ਫਸਲਾਂ ਬਾਪੂ ਬੀਜ ਦੇ ਹੁੰਦੇ ਸੀ ਹੁਣ ਤੁਸੀਂ ਬੀਜਿਆ ਕਿ ਸਾਰੇ ਬੂਟੇ ਥੱਲੇ ਕਾਫੀ ਵਧੀਆ ਨਿਕਲਦੇ ਛੋਟੀ ਦੀ ਜੀ ਛੋਟੀ ਕੀ ਅਪੀਲ ਕਰੋਗੇ ਕਿਸਾਨਾਂ ਨੂੰ ਕਿਸਾਨਾਂ ਨੂੰ ਅਸੀਂ ਤਾਂ ਦਿਲੋਂ ਲਾ ਕੇ ਪੀਲੇ ਕਰਨੀ ਹੈ ਜੇ ਵੀ ਇਹ ਖੇਤੀ ਨਹੀਂ ਆਉ ਤੇ ਬਾਜੋ 10 ਲੱਖ ਤੋਂ ਟਰੈਕਟਰ ਕੋਈ ਨਹੀਂ ਘਟਾਉਂਦਾ ਤੇ ਜਾਨ ਨੂੰ ਨਹੀਂ ਸੀ ਵਿੱਚ ਇਹਦੇ ਤੇ ਖਰਚਾ ਕਿੰਨਾ ਹੋਉਂਦਾ ਤੁਸੀ ਇਹਦੇ ਤੇ ਕੁਝ ਨਹੀਂ ਹੋਣਾ ਜੀ ਇਹ ਤਾਂ ਹਲਾ ਦੇ ਨਿੱਕੇ ਟਰੈਕਟਰ ਨੇ ਭਾ ਲੈਣੀ ਅਸਾਂ 135 ਨੇ ਉਹਦੇ 10 ਲੱਖ ਵਾਲੇ ਟਰੈਕਟਰ ਦੀ ਲੋੜ ਨਹੀਂ ਤੇ ਲੱਗਦਾ ਨਹੀਂ ਕਿ ਝੋਨੇ ਤੇ ਕਣਕ ਦੇ ਬਰਾਬਰ ਤੋਂ ਵੀ ਉੱਪਰ ਨਿਕਲਦੀ ਨਿਕਲਦੀ ਆ ਜੀ ਨਿਕਲਦੀ ਆ ਸਾਡੇ ਬਜ਼ੁਰਗ ਪੀ ਜਿਹੜੇ ਸਾਡੇ ਬਾਬੇ ਸਾਡੇ ਬਾਪੂ ਲੱਗਦਾ ਨਹੀਂ ਕਿ ਬਾਪੂ ਵਰਗਿਆਂ ਦੇ ਜਿਹੜੇ ਪਾਇਪ ਉਦਨੇ ਤੇ ਚੱਲਣਾ ਚਾਹੀਦਾ ਹਾਂ ਚੱਲਣਾ ਚਾਹੀਦਾ ਜੀ ਅਸੀਂ ਤਾਂ ਇਹ ਗੱਲ ਨੂੰ ਮੰਨਦੇ ਆ ਆਪ ਮੰਨਦੇ ਆ